ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ ਜੇਕਰ ਤੁਹਾਡੇ ਵੀ ਦਿਲ ਵਿੱਚ ਕੋਈ ਇੱਛਾ ਹੈ, ਤੁਹਾਡੀ ਕੋਈ ਮਨੋਕਾਮਨਾ ਹੈ, ਤਾਂ ਤੁਸੀਂ ਤੇਰਾਂ ਦਿਨ ਇਸ ਪਾਠ ਨੂੰ ਕਰ ਲੈਣਾ, ਤਾਂ ਵੇਖ ਲੈਣਾ ਕਿ ਤੁਹਾਡੀ ਉਹ ਮਨੋਕਾਮਨਾ ਕਿਵੇਂ ਪਰਮਾਤਮਾ ਜੀ ਪੂਰੀ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਦੀ ਜਿਹੜੀ ਵੀਡੀਓ ਹੈ ਉਹ ਆਪਾਂ ਖਾਸ ਤੌਰ ਤੇ ਤੁਹਾਨੂੰ ਸਮਝਾਉਣ ਦੇ ਲਈ ਤਿਆਰ ਕੀਤੀ ਹੈ, ਕਿਉਂਕਿ ਬੜੇ ਹੀ ਸਵਾਲ ਜਵਾਬ ਸੀ। ਉਹਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਕਲੀਅਰ ਕਰਨ ਦੇ ਲਈ ਅੱਜ ਦੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸਾਧ ਸੰਗਤ ਜੀ, ਅੱਜ ਦੁਨੀਆ ਦੇ ਵਿੱਚ ਹਰ ਕੋਈ ਬੰਦਾ ਆਪਣੀ ਇੱਛਾ ਧਾਰ ਕੇ ਬੈਠਾ ਹੈ ਕਿ ਮੇਰੀ ਇੱਛਾ ਪੂਰੀ ਹੋ ਜਾਵੇ, ਮੇਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣ ਤੇ ਮੈਨੂੰ ਸਾਰਾ ਕੁਝ ਮਿਲ ਜਾਵੇ। ਆਪਾਂ ਹਰ ਇੱਕ ਬੰਦੇ ਨੂੰ ਵੇਖਦੇ ਹਾਂ ਕਿ ਜਿਸ ਨੂੰ ਮਰਜ਼ੀ ਛੇੜ ਲਓ, ਹਰ ਕੋਈ ਬੰਦਾ ਕਹਿੰਦਾ ਹੈ ਜੇ ਮੈਨੂੰ ਬਹੁਤ ਕੁਝ ਚਾਹੀਦਾ ਹੈ, ਮੈਂ ਬਹੁਤ ਨਾਮ ਕਮਾਉਣਾ ਚਾਹੁੰਦਾ ਹਾਂ, ਮੈਨੂੰ ਬੜਾ ਕੁਝ ਜ਼ਿੰਦਗੀ ਵਿੱਚ ਅਜੇ ਹੋਰ ਚਾਹੀਦਾ ਹੈ। ਕਿਹੜਾ ਨਹੀਂ ਕਹਿੰਦਾ ਕਿ ਮੇਰਾ ਨਾਮ ਨਾ ਬਣੇ, ਜਾਂ ਅੱਜ ਕਿਹੜਾ ਨਹੀਂ ਕਹਿੰਦਾ ਕਿ ਮੈਨੂੰ ਕੁਝ ਨਾ ਮਿਲੇ ਜਾਂ ਮੈਨੂੰ ਕੁਝ ਨਹੀਂ ਚਾਹੀਦਾ। ਹਰ ਕੋਈ ਕਹਿੰਦਾ ਹੈ ਮੈਨੂੰ ਸਭ ਕੁਝ ਚਾਹੀਦਾ ਹੈ। ਬੰਦਾ ਕਹਿੰਦਾ ਹੈ ਮੇਰੇ ਕੋਲ ਸਭ ਕੁਝ ਹੋ ਜਾਵੇ, ਪਰ ਜੇ ਪੁੱਛੀਏ ਕਿ ਤੇਰੇ ਕੋਲ ਨਾਮ ਦੀ ਕਮਾਈ ਕਿੰਨੀ ਕੁ ਹੈ, ਤਾਂ ਬੰਦੇ ਦੀ ਤਾਂ ਬੋਲਤੀ ਹੀ ਬੰਦ ਹੋ ਜਾਂਦੀ ਹੈ। ਬੰਦਾ ਕਹਿੰਦਾ ਹੈ ਮੈਨੂੰ ਗੁਰੂ ਨਾਨਕ ਨੇ ਕੁਝ ਨਹੀਂ ਦਿੱਤਾ। ਬੰਦੇ ਨੂੰ ਪੁੱਛੀਏ ਕਿ ਤੇਰੇ ਨਿਤਨੇਮ ਕਿੰਨੇ ਹਨ, ਬੰਦਾ ਕਹਿੰਦਾ ਹੈ ਮੇਰੇ ਤਾਂ ਨਿਤਨੇਮ ਦੀ ਮੈਨੂੰ ਅਜੇ ਲੋੜ ਹੀ ਨਹੀਂ, ਅੱਜ ਘਾਟ ਇਸ ਚੀਜ਼ ਦੀ ਹੈ। ਕਈ ਲੋਕ ਆਖਦੇ ਹਨ ਕਿ ਅਸੀਂ ਪਾਠ ਤਾਂ ਬਹੁਤ ਕਰਦੇ ਹਾਂ, ਪਰ ਸਾਡੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਸਾਧ ਸੰਗਤ ਜੀ, ਕਿਰਪਾ ਉੱਥੇ ਹੁੰਦੀ ਹੈ ਜਿੱਥੇ ਆਪਣਾ ਵੀ ਭਲਾ ਮੰਗੀਏ ਤੇ ਦੂਜਿਆਂ ਦਾ ਵੀ ਭਲਾ ਮੰਗੀਏ। ਆਪਣੀ ਮੰਗ ਫਿਰ ਆਪਣੇ ਆਪ ਹੀ ਪੂਰੀ ਹੋ ਜਾਂਦੀ ਹੈ। ਦੂਸਰੀ ਗੱਲ ਇਹ ਹੈ, ਜੇ ਮੰਗ ਮੰਗਣ ਦੀ ਘਾਟ ਛੱਡੀ ਹੋਵੇ ਫਿਰ ਗੁਰੂ ਪਾਤਸ਼ਾਹ ਉਸ ਬੰਦੇ ਦੀਆਂ ਕਿਵੇਂ ਪੂਰੀਆਂ ਕਰਨਗੇ? ਵੇਖੋ ਜੀ, ਪਾਠ ਕਰਨਾ ਤੇ ਆਪਣੀ ਮੰਗ, ਆਪਣੀ ਇੱਛਾ ਪੂਰੀ ਕਰਵਾਉਣ ਦੇ ਲਈ ਹੀ ਪਾਠ ਕਰਨਾ। ਜੇ ਹੁਣ ਬੰਦਾ ਕਹੇ ਕਿ ਮੈਂ ਪਾਠ ਕਰਦਾ ਹਾਂ ਜੀ, ਫਲਾਣੇ ਦਾ ਬੁਰਾ ਹੋ ਜਾਵੇ ਤੇ ਮੇਰਾ ਚੰਗਾ ਹੋ ਜਾਵੇ, ਉਹ ਫਿਰ ਥੋੜ੍ਹੀ ਤੁਹਾਡੀ ਪਾਤਸ਼ਾਹ ਜੀ ਇੱਛਾ ਪੂਰੀ ਕਰਨਗੇ। ਸਾਨੂੰ ਗੁਰੂ gurbani ਦਾ ਪਾਠ ਕਰਨਾ ਚਾਹੀਦਾ ਹੈ ਆਪਣੇ ਮਨ ਨੂੰ ਸ਼ਾਂਤੀ ਦੇਣ ਦੇ ਲਈ। Gurbani ਦਾ ਪਾਠ ਕਰਨਾ ਹੈ ਆਪਣੀ ਚੜ੍ਹਦੀ ਕਲਾ ਦੇ ਲਈ। Gurbani ਦਾ ਪਾਠ ਕਰਨਾ ਹੈ ਕਿ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰੀ। ਇੱਦਾਂ ਪੂਰੀਆਂ ਹੁੰਦੀਆਂ ਹਨ ਸਾਧ ਸੰਗਤ ਜੀ ਕਨ ਮਨੋਕਾਮਨਾਵਾਂ।
Gurbani ਦਾ ਸ਼ਬਦ ਹੈ, ਉਹਦੇ ਵਿੱਚ ਗਲਤ ਨਾ ਕੁਝ ਬੋਲਿਆ ਜਾ ਸਕਦਾ ਹੈ ਤੇ ਨਾ ਹੀ ਕਿਸੇ ਲਈ ਕੁਝ ਗਲਤ ਸੋਚਿਆ ਵੀ ਜਾ ਸਕਦਾ ਹੈ। ਸ਼ੁੱਧ ਪਾਠ ਕਰਨਾ ਚਾਹੀਦਾ ਹੈ। ਸ਼ੁੱਧ ਤੋਂ ਭਾਵ ਹੈ ਕਿ gurbani ਦਾ ਕੀਤਾ ਹੋਇਆ ਪਾਠ ਜਿਹੜਾ ਹੈ ਅਸੀਂ ਪੂਰੀ ਹੀ ਸ਼ਰਧਾ ਭਾਵਨਾ ਤੇ ਮਨ ਵਿੱਚ ਵਿਸ਼ਵਾਸ ਰੱਖ ਕੇ ਕਰਨਾ ਹੈ, ਫਿਰ ਕਿਰਪਾ ਹੁੰਦੀ ਹੈ ਪਰਮਾਤਮਾ ਦੀ। ਜਿਹੜੀ ਕਿਰਪਾ ਦੀ ਅਸੀਂ ਗੱਲ ਕਰ ਰਹੇ ਹਾਂ ਸਾਧ ਸੰਗਤ ਜੀ, ਕਿਰਪਾ ਜ਼ਰੂਰ ਪਰਮਾਤਮਾ ਜੀ ਕਰਦੇ ਹਨ, ਜਿਹੜੀਆਂ ਸਭਨਾਂ ਦੇ ਉੱਪਰ ਹੋ ਜਾਂਦੀਆਂ ਹਨ। ਥੋੜ੍ਹਾ ਸਮਾਂ ਤੁਹਾਡੀ ਮਨੋਕਾਮਨਾ ਪੂਰੀ ਹੋਣ ਦੇ ਲਈ ਜ਼ਰੂਰ ਲੱਗ ਸਕਦਾ ਹੈ, ਪਰ ਪੂਰੀਆਂ ਜ਼ਰੂਰ ਪਰਮਾਤਮਾ ਜੀ ਕਰ ਦਿੰਦੇ ਹਨ। ਪਰ ਬਹੁਤੀ ਕਿਰਪਾ ਉਹਨਾਂ ਨੂੰ ਜਾਪਦੀ ਹੈ ਜਿਨ੍ਹਾਂ ਦੇ ਮਨ ਗੁਰੂ ਦੇ ਨਾਲ ਜੁੜ ਚੁੱਕੇ ਹਨ। ਉਹ ਸਮਝ ਲੈਣ ਕਿ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੋਈ ਹੈ, ਸਾਡੇ ਤੇ ਕਿਰਪਾ ਹੋ ਰਹੀ ਹੈ ਜਾਂ ਕਿਰਪਾ ਹੋ ਜਾਵੇਗੀ। ਜਿਹੜੇ ਨਾਸ਼ੁਕਰੇ ਲੋਕ ਬਣੇ ਹੋਏ ਹਨ, ਜਿਹੜੇ ਕਹਿੰਦੇ ਹਨ ਜੀ ਮੇਰੇ ਕੋਲ ਤਾਂ ਕੁਝ ਵੀ ਨਹੀਂ, ਅੱਜ ਤੱਕ ਮੈਨੂੰ ਪਰਮਾਤਮਾ ਨੇ ਕੁਝ ਦਿੱਤਾ ਹੀ ਨਹੀਂ, ਫਲਾਣੇ ਨੂੰ ਸਾਰਾ ਕੁਝ ਪਰਮਾਤਮਾ ਦੇਈ ਜਾਂਦਾ ਹੈ, ਪਰ ਪਤਾ ਨਹੀਂ ਮੇਰੇ ਕਰਮਾਂ 'ਚ ਕਿਉਂ ਨਹੀਂ ਲਿਖਿਆ, ਮੈਂ ਤਾਂ ਇੰਨੀ ਵੀ ਬਾਣੀ ਵੀ ਪੜ੍ਹਦਾ ਹਾਂ। ਉਹਨਾਂ ਨੂੰ ਲੱਗਦਾ ਹੈ ਕਿ ਮੇਰੇ ਤੇ ਕਿਰਪਾ ਨਹੀਂ ਹੋ ਰਹੀ। ਪਰ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਸਾਧ ਸੰਗਤ ਜੀ ਕਿ ਜਿਹੜੀ ਬੇਨਤੀ ਆਪਾਂ ਕਰ ਰਹੇ ਹਾਂ ਤਕਰੀਬਨ ਧਿਆਨ ਦੇ ਨਾਲ ਉਸ ਨੂੰ ਵੀ ਸਮਝ ਲੈਣਾ। ਆਪਾਂ ਕਹਿੰਦੇ ਹਾਂ ਕਿ ਮੇਰੀਆਂ ਪੂਰੀਆਂ ਹੀ ਅਰਦਾਸਾਂ ਪੂਰੀਆਂ ਹੋ ਜਾਣ। ਸਭ ਤੋਂ ਪਹਿਲਾਂ ਤਾਂ ਇੱਕ ਕੰਮ ਜ਼ਰੂਰ ਕਰਨਾ ਹੈ ਸਾਧ ਸੰਗਤ ਜੀ, ਆਪਣੇ ਮਨ ਦੇ ਵਿੱਚੋਂ ਈਰਖਾ ਦਵੈਸ਼ ਨੂੰ ਬਾਹਰ ਕੱਢ ਦਿਓ, ਫਿਰ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ, ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ ਆਪਣੀਆਂ। ਚਾਹੇ ਤੁਸੀਂ ਦਸ ਧਾਰ ਲਓ ਜਾਂ ਗਿਆਰਾਂ ਧਾਰ ਲਓ ਤੇ ਜਾਂ ਪੰਦਰਾਂ ਧਾਰ ਲਓ, ਜਿੰਨੀਆਂ ਵੀ ਇੱਛਾਵਾਂ ਨੇ ਸਾਰੀਆਂ ਫਿਰ ਮਾਲਕ ਜੀ ਪੂਰੀਆਂ ਕਰ ਦੇਣਗੇ। ਪਹਿਲਾਂ ਮਨ ਦੇ ਵਿੱਚ ਉਹ ਈਰਖਾ ਦਵੈਸ਼ ਕਾਮ ਕ੍ਰੋਧ ਨੂੰ ਬਾਹਰ ਕੱਢੋ, ਐਵੇਂ ਨਾ ਲੋਕਾਂ ਦੇ ਗਲ ਪੇਸ਼ ਪੈ ਜਾਇਆ ਕਰੋ। ਈਰਖਾ ਦਵੈਸ਼ ਨਿੰਦਾ ਚੁਗਲੀ ਨੂੰ ਬਾਹਰ ਕੱਢ ਕੇ ਸੁੱਟ ਦਿਓ, ਫਿਰ ਸਾਰੀ ਹੀ ਅਰਦਾਸ ਤੁਹਾਡੀ ਪਰਮਾਤਮਾ ਜੀ ਕਬੂਲ ਕਰ ਲੈਣਗੇ। ਸਾਰਾ ਕੁਝ ਇਸ ਦੇਹੀ ਪੰਚਾਂਗ ਵਸੇ ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਇਸ ਦੇਹੀ ਦੇ ਵਿੱਚ ਪੰਜ ਚੋਰ ਵਸੇ ਪਏ ਹਨ। ਜੇਕਰ ਉਹਨਾਂ ਨੂੰ ਬਾਹਰ ਕੱਢ ਦਈਏ ਫਿਰ ਸਮਝ ਲੈਣਾ ਕਿ ਕਿਰਪਾ ਪਰਮਾਤਮਾ ਦੀ ਆਪਣੇ ਆਪ ਹੀ ਹੋ ਜਾਵੇਗੀ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਹੈ, ਪ੍ਰਤੱਖ ਹੀ ਮਹਾਰਾਜ ਤੁਹਾਡੇ ਹਿਰਦੇ ਵਿੱਚ ਵਾਸ ਕਰ ਜਾਣਗੇ। ਇਹਨਾਂ ਚੀਜ਼ਾਂ ਦਾ ਤਿਆਗ ਕਰ ਦਿਓ, ਫਿਰ ਅਸਲ ਦੇ ਵਿੱਚ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤੇ ਅੱਜ ਦੀ ਜਿਹੜੀ ਵੀਡੀਓ ਹੈ ਪੂਰਨ ਕਿਰਪਾ ਦੇ ਲਈ ਹੈ। ਪੂਰਨ ਕਿਰਪਾ ਕਰਵਾਉਣੀ ਪੈਣੀ ਹੈ ਸਾਨੂੰ ਮਹਾਰਾਜ ਜੀ ਦੇ ਕੋਲੋਂ, ਆਪਾਂ ਨੂੰ ਬੇਨਤੀ ਕਰਨੀ ਪੈਣੀ ਹੈ। ਵੇਖੋ ਸਾਧ ਸੰਗਤ ਜੀ, ਆਪਾਂ ਕਿਸੇ ਤੋਂ ਕੋਈ ਕੰਮ ਲੈਣਾ ਹੋਵੇ ਤਾਂ ਸਾਨੂੰ ਉਸ ਦੇ ਪ੍ਰਤੀ ਸ਼ਬਦ ਚੰਗੇ ਬੋਲਣੇ ਪੈਂਦੇ ਹਨ, ਸਾਨੂੰ ਉਸ ਦੀਆਂ ਬੇਨਤੀਆਂ ਕਰਨੀਆਂ ਪੈਂਦੀਆਂ ਹਨ, ਜਾਂ ਉਸ ਦਾ ਕਈ ਵਾਰ ਸਾਨੂੰ ਨਾ ਚਾਹੁੰਦੇ ਹੋਏ ਵੀ ਧੰਨਵਾਦ ਕਰਨਾ ਪੈਂਦਾ ਹੈ। ਪਰ ਪਰਮਾਤਮਾ ਜੀ ਤਾਂ ਸਾਰਿਆਂ ਦੇ ਹੀ ਰਚਣਹਾਰ ਹਨ, ਇਸ ਲਈ ਉਹਨਾਂ ਦੇ ਲਈ ਵੀ ਅਸੀਂ ਪਹਿਲਾਂ ਤਾਂ ਸੱਚੇ ਮਨ ਤੋਂ gurbani ਪੜ੍ਹਨੀ ਹੈ, ਲਗਨ ਪੈਦਾ ਕਰਨੀ ਹੈ ਆਪਣੇ ਅੰਦਰ।
ਆਪਣੇ ਅੰਦਰੋਂ ਪੰਜ ਹੀ ਕੁਰੀਤੀਆਂ ਨੂੰ ਬਾਹਰ ਕੱਢ ਦੇਣਾ ਹੈ। ਇੱਦਾਂ ਦੀਆਂ ਗੱਲਾਂ ਬਾਤਾਂ ਦੁਨਿਆਵੀ ਤੌਰ ਤੇ ਕਰਨੀਆਂ ਪੈਂਦੀਆਂ ਹਨ, ਪਰ ਜੇ ਪਰਮਾਤਮਾ ਤੋਂ ਮਨੋਕਾਮਨਾ ਪੂਰੀ ਕਰਵਾਉਣੀ ਹੈ ਤਾਂ ਪਰਮਾਤਮਾ ਦੇ ਲਈ ਸ਼ਬਦ ਵਰਤਣੇ ਪੈਣਗੇ। ਪਰਮਾਤਮਾ ਨੂੰ ਕਹਿਣਾ ਪਵੇਗਾ ਕਿ ਰੱਬ ਜੀ, ਮੈਂ ਤੁਹਾਨੂੰ ਮੱਥਾ ਟੇਕਿਆ, ਮੇਰਾ ਪਰਵਾਨ ਹੋ ਜਾਵੇ, ਤੁਸੀਂ ਮੈਨੂੰ ਸਮਝ ਲਓ ਸੱਚੇ ਪਾਤਸ਼ਾਹ, ਮੈਂ ਤੇਰਾ ਹੀ ਹਾਂ ਤੇ ਤੇਰੇ ਤੇ ਹੀ ਆਸ ਹੈ, ਮੈਨੂੰ ਹੋਰ ਕਿਸੇ ਵੀ ਦਰ ਤੇ ਕੋਈ ਆਸ ਨਹੀਂ ਹੈ ਤੇ ਤੇਰਾ ਹੀ ਹੋ ਕੇ ਰਹਾਂਗਾ। ਮੈਨੂੰ ਭਰੋਸਾ ਵੀ ਤੁਹਾਡੇ ਤੇ ਹੈ, ਯਕੀਨ ਵੀ ਤੁਹਾਡੇ ਤੇ, ਮੇਰਾ ਚੰਗਾ ਵੀ ਤੁਸੀਂ ਹੀ ਕਰਨਾ ਹੈ। ਸਾਰੀਆਂ ਆਸਾਂ ਮੈਂ ਤੁਹਾਡੇ ਤੇ ਛੱਡ ਦਿੱਤੀਆਂ ਹਨ ਤੇ ਮੈਂ ਪੰਜ ਕੁਰੀਤੀਆਂ ਵੀ ਤਿਆਗ ਦਿੱਤੀਆਂ ਹਨ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਸੱਚੇ ਪਾਤਸ਼ਾਹ ਜੀ ਕਿ ਇੰਨਾ ਕੁ ਮੇਰਾ ਭਰੋਸਾ ਕਾਇਮ ਹੋ ਜਾਵੇ ਕਿ ਮੈਂ ਹੋਰ ਕਿਸੇ ਪਾਸੇ ਵੱਲ ਨਾ ਭਟਕ ਜਾਵਾਂ। ਤੁਹਾਡਾ ਜਿੰਨਾ ਵੀ ਭਰੋਸਾ ਵੱਡਾ ਹੋਵੇਗਾ, ਪਰਮਾਤਮਾ ਜੀ ਓਨੀਆਂ ਹੀ ਮਨੋਕਾਮਨਾਵਾਂ ਛੇਤੀ ਤੁਹਾਡੀਆਂ ਪੂਰੀਆਂ ਕਰ ਦੇਣਗੇ। ਫਿਰ ਦੂਸਰੇ ਨੰਬਰ ਤੇ ਇੱਕ ਸ਼ਬਦ ਹੈ ਪੰਜਵੇਂ ਪਾਤਸ਼ਾਹ ਜੀ ਦਾ, ਇਸ ਸ਼ਬਦ ਦਾ ਤੁਸੀਂ ਜਾਪ ਕਰਦੇ ਹੀ ਰਹਿਣਾ ਹੈ। ਵੇਖੋ ਸਾਧ ਸੰਗਤ ਜੀ, ਨਿਤਨੇਮ ਤਾਂ ਕਰਨਾ ਹੀ ਹੈ, ਜੇ ਇਸ ਸ਼ਬਦ ਦਾ ਜਾਪ ਵੀ ਕਰਾਂਗੇ। Gurbani ਵੈਸੇ ਸਾਰੇ ਹੀ ਸਤਿਕਾਰਯੋਗ ਸਾਧ ਸੰਗਤ ਦੇ ਲਈ ਹੈ। ਇਸ ਸ਼ਬਦ ਦਾ ਜਾਪ ਵੀ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਪਰਮਾਤਮਾ ਜੀ ਦੀ ਕਿਰਪਾ ਜਲਦੀ ਤੁਹਾਡੇ ਤੇ ਹੋ ਜਾਵੇਗੀ। ਉਹ ਸ਼ਬਦ ਦੀ ਆਪਾਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਜੀ। ਸੋਰਠ ਮਹੱਲਾ ਪੰਜਵਾਂ। ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਖੇ, ਘਟ ਘਟ ਸ਼ਬਦ ਸੁਭਾਖੇ, ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਆਪ ਸਹਾਈ ਹੋਆ, ਸੱਚੇ ਕਾ ਸੱਚਾ ਢੋਆ, ਵਾਹ ਤੇਰੀ ਭਗਤ ਵਡਿਆਈ, ਨਾਨਕ ਪ੍ਰਭ ਸ਼ਰਣਾਈ। ਇਸ ਸ਼ਬਦ ਦਾ ਜਾਪ ਰੋਜ਼ ਕਰਨਾ ਹੈ, ਫਿਰ ਵੇਖ ਲੈਣਾ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਤੇ ਸ਼ੁਭ ਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਬਸ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਜੀ, ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਵਰਾ ਜੀਓ। ਬਸ ਇਹੀ ਸਮਝਣਾ ਹੈ ਕਿ ਪਰਮਾਤਮਾ ਸਾਰਾ ਕੁਝ ਜਿਹੜਾ ਹੈ ਉਹ ਵੇਖ ਰਹੇ ਹਨ ਕਿ ਤੇਰੇ ਮਨ ਅੰਦਰ ਕੀ ਚੱਲ ਰਿਹਾ ਹੈ ਤੇ ਤੂੰ ਸਰੀਰ ਪੱਖੋਂ ਕੀ ਕਰ ਰਿਹਾ ਹੈ। ਇਸ ਲਈ ਜਿਹੜਾ ਤੁਸੀਂ ਪਰਮਾਤਮਾ ਦੇ ਨਾਲ ਵਾਅਦਾ ਕੀਤਾ ਹੈ ਕਿ ਮੈਂ ਆਪਣੇ ਅੰਦਰੋਂ ਪੰਜ ਕੁਰੀਤੀਆਂ ਨੂੰ ਕੱਢਾਂਗਾ ਜਾਂ ਕੱਢਾਂਗੀ, ਤਾਂ ਉਹ ਤੁਸੀਂ ਕੱਢ ਕੇ ਫਿਰ ਵੇਖਣਾ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਕਿੰਨੀ ਜਲਦੀ ਹੋ ਜਾਵੇਗੀ। ਇਹ ਨਹੀਂ ਸੋਚਣਾ ਕਿ ਕਿਸੇ ਨੂੰ ਉਜਾੜ ਕੇ ਹੀ ਅਸੀਂ ਸ਼ਾਇਦ ਖੁਸ਼ ਵਸ ਸਕਦੇ ਹਾਂ, ਇੱਦਾਂ ਕਦੇ ਵੀ ਕੁਝ ਨਹੀਂ ਹੋਵੇਗਾ। ਪਰਮਾਤਮਾ ਨੂੰ ਮੱਥਾ ਟੇਕਣਾ ਹੈ ਤੇ ਪੂਰੀ ਹੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਨਾਲ ਟੇਕਣਾ ਹੈ। ਕਦੇ ਵੀ ਦੁਨਿਆਵੀ ਬਾਬਿਆਂ ਦੇ ਅੱਗੇ ਸਿਰ ਨਹੀਂ ਝੁਕਾਉਣਾ, ਜੋ ਕਿ ਸਾਨੂੰ ਪਰਮਾਤਮਾ ਜੀ ਨੇ ਮਨ੍ਹਾ ਕੀਤਾ ਹੋਇਆ ਹੈ। ਤੇ ਵੇਖ ਲੈਣਾ ਪਰਮਾਤਮਾ ਜੀ ਤੁਹਾਡੀਆਂ ਕਿਵੇਂ ਬਹੁਤ ਜਲਦੀ ਮਨੋਕਾਮਨਾਵਾਂ ਤੇ ਇੱਛਾਵਾਂ ਪੂਰੀਆਂ ਕਰ ਦੇਣਗੇ। ਤੁਹਾਨੂੰ ਖੁਦ ਆਪਣੇ ਪ੍ਰਭੂ ਤੇ ਵਿਸ਼ਵਾਸ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।